ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ RB India TV news, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ। ਅੱਜ ਅਸੀਂ ਜਿਵੇਂ ਤੁਹਾਨੂੰ ਨਕੋਦਰ ਦੀ ਇੱਕ ਨਹਿਰ ਦਿਖਾ ਰਹੇ ਆ, ਮੇਰੇ ਪਿੱਛੇ ਜਿਹੜੀ ਇਹ ਨਹਿਰ ਆ, ਇਹਨੂੰ ਜਿਹੜਾ ਆ ਸਾਫ਼ ਕਰਨ ਦਾ ਟੀਚਾ ਚੁੱਕਿਆ ਆ sant nirankari mission ਦੇ ਵੱਲੋਂ ਜਿਹੜਾ ਟੀਚਾ ਚੁੱਕਿਆ ਗਿਆ ਆ, ਔਰ ਬ੍ਰਾਂਚ ਜਿਹੜੀ ਨਕੋਦਰ ਭਵਨ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਟੀਚਾ ਚੱਕਿਆ ਗਿਆ ਆ। ਇਸ ਨਹਿਰ ਦੀ ਜਿਹੜੀ ਇਹਨਾਂ ਨੇ ਸਫਾਈ ਕਰਨੀ ਆ, ਉਹਦਾ ਕਾਰਨ ਤੁਹਾਨੂੰ ਦੱਸ ਰਹੇ ਆ ਕਿ ਜਿਹੜੇ ਕਿਸ ਸਬੰਧ ਦੇ ਵਿੱਚ ਇਹਨਾਂ ਦੀ ਸਫਾਈ ਕਰਨੀ ਹੈ। ਇਹਨਾਂ ਦੀ ਕਾਰਨ ਤੁਹਾਨੂੰ ਦੱਸਣ ਲੱਗੇ ਆ, ਉਹਦਾ ਕਾਰਨ ਕੀ ਆ ਸਫਾਈ ਕਰਨ ਦਾ। Sant nirankari mission ਦੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦਾ ਜਿਹੜਾ ਬਰਥਡੇ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸੈਲੀਬ੍ਰੇਟ ਕਰਦੇ ਆ, ਉਹ ਸੈਲੀਬ੍ਰੇਟ ਕਿਵੇਂ ਕਰਦੇ ਆ? ਉਹ ਸੈਲੀਬ੍ਰੇਟ ਦਾ ਕਾਰਨ ਹੈ ਆ ਵੀ ਕੋਈ ਵੀ ਇੱਕ ਟੀਚਾ ਚੱਕਦੇ ਆ ਹਰ ਸਾਲ ਵੀ ਕਿਸੇ ਚੀਜ਼ ਨੂੰ ਸਾਫ਼ ਕਰਨਾ, ਨਹਿਰ ਨੂੰ ਸਾਫ਼ ਕਰਨਾ, ਕਿਸੇ ਹੋਰ ਬੱਸ ਸਟੈਂਡ ਨੂੰ, ਹਸਪੀਟਲ ਨੂੰ ਸਾਫ਼ ਕਰਨਾ। ਇਸ ਵਾਰ ਜਿਹੜਾ ਜਿਹੜਾ ਪਿਛਲੇ ਸਾਲ ਵੀ ਟੀਚਾ ਰੱਖਿਆ ਗਿਆ ਸੀਗਾ ਸਵੱਛ ਜਲ ਸਵੱਛ ਮਨ, ਉਹ ਵੀ ਹੀ ਇਸ ਸਾਲ ਜਿਹੜਾ ਟੀਚਾ ਜਿਹੜਾ ਜਿਵੇਂ ਉਹਦੇ ਅਨੁਸਾਰ ਜਿਹੜਾ ਨਹਿਰ ਦੀ ਜਿਹੜੀ ਸਫਾਈ ਕਰਨ ਜਾ ਰਹੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਇਸ ਵੇਲੇ ਨਹਿਰ ਦੇ ਜਿਹੜੇ ਹਾਲਾਤ ਆ, ਤੁਹਾਨੂੰ ਦਿਖਾਣ ਦਿਖਾ ਮੌਕਾ ਜਿਹੜਾ ਦਿਖਾ ਰਹੇ ਆ। ਔਰ ਤੁਸੀਂ ਦੇਖ ਸਕਦੇ ਆ ਨਹਿਰ ਦਾ ਕਿੰਨਾ ਬੁਰਾ ਹਾਲ ਆ, ਪੂਰੀ ਜਿਹੜਾ ਆਲੇ ਦੁਆਲੇ ਪੂਰੀ ਤਰ੍ਹਾਂ ਗੰਦਗੀ ਜਿਹੜੀ ਜਿਹੜੀ ਹੋਈ ਪਈ ਆ। ਔਰ ਇਹ ਜਿਹੜਾ ਤੁਸੀਂ ਸਾਰਾ programme R B India T V news ਤੇ ਦੇਖੋਗੇ। ਔਰ ਇਹ ਤੁਹਾਨੂੰ ਦੱਸ ਦਈਏ, ਇਹ ਜਿਹੜਾ ਐਤਵਾਰ ਨੂੰ Sant nirankari Mission Branch Nakodar ਅਤੇ ਮਹਿਤਪੁਰ ਜਿਹੜੇ ਦੋਨੇ ਜਿਹੜੀਆਂ ਬ੍ਰਾਂਚਸ ਜਿਹੜੀਆਂ ਇਹਨਾਂ ਨੂੰ ਸਾਫ਼ ਕਰਨ ਜਾ ਰਹੀਆਂ ਆ, ਔਰ ਉਹਨਾਂ ਦੇ ਜਿੰਨੇ ਵੀ ਭਗਤ ਆ nirankari mission ਦੇ ਔਰ ਜਿਹੜੇ ਉਹਨਾਂ ਦੇ ਸੇਵਾ ਦਲ ਦੇ ਮੈਂਬਰ ਆ, ਉਹ ਇੱਥੇ ਪਹੁੰਚ ਰਹੇ ਆ। ਔਰ ਤੁਸੀਂ ਹਾਲਾਤ ਦੇਖ ਸਕਦੇ ਆ ਨਹਿਰ ਦੇ ਇਸ ਵੇਲੇ ਦੇ, ਔਰ ਤੁਹਾਨੂੰ ਬਾਅਦ ਦੇ ਵੀ ਹਾਲਾਤ ਦਿਖਾਵਾਂਗੇ ਕਿਵੇਂ ਜਿਹੜੇ ਅਨੁਯਾਈ ਜਿਹੜੇ nirankari mission ਦੇ ਇਹ ਟੀਚਾ ਚੱਕਦੇ ਆ ਔਰ ਉਹਨੂੰ ਪੂਰਾ ਕਰਦੇ ਆ। ਦੋਸਤੋ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤਾਂ ਕਿ ਇਹ ਜਿਹੜਾ ਮੈਸੇਜ ਪੂਰੀ ਦੁਨੀਆ ਦੇ ਵਿੱਚ ਪਹੁੰਚ ਸਕੇ। ਤੇ ਮੇਰੇ ਨਾਲ ਕੈਮਰਾਮੈਨ ਵਿੱਕੀ ਦੇ ਨਾਲ, thank you.